ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Baldev Modgill ਤੇ। ਅੱਜ 5 ਜਨਵਰੀ 2025, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਦਿਨ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸੁਬਾਹ ਸੁਬਾਹ ਆਪਾਂ ਕਰੀਏ ਸਬਜ਼ੀ ਦੀ ਸ਼ਾਪਿੰਗ। ਪਹਿਲਾਂ ਤਾਂ ਲਿਆਂਦੀ ਆਪਾਂ ਸੋਂਗਰਿਆਂ ਦੀ ਗੁੱਟੀ, ਦੋ ਮੂਲੀਆਂ, ਅਦਰਕ ਤੇ ਇਹ ਮਟਰ ਨੇ ਰਿਲਾਇੰਸ ਵਾਲੇ, ਤੇ ਧਨੀਆ ਤੇ ਗੋਭੀ। ਇੱਧਰ ਆਪਾਂ ਲਿਆਂਦੀਆਂ ਨੇ ਗਾਜਰਾਂ ਤੇ ਆਲੂ। ਕਹਿੰਦੇ ਪੋਹ ਦੇ ਮਹੀਨੇ ਸਬਜ਼ੀ ਸਸਤੀ ਹੋ ਜਾਂਦੀ ਆ, ਪਰ ਕੋਈ ਸਬਜ਼ੀ ਸਸਤੀ ਨਹੀਂ ਹੋਈ। ਸਬਜ਼ੀ ਅਜੇ ਵੀ ਕਾਫੀ ਮਹਿੰਗੀ ਆ। ਰਿਟੇਲ ਦੇ ਵਿੱਚ ਗੋਭੀ ਕਾਫੀ ਮਹਿੰਗੀ ਮਿਲਦੀ ਆ। ਜੇਕਰ ਆਪਣੇ ਕਿਸਾਨ ਜੋ ਸਬਜ਼ੀ ਬੀਜਦੇ ਨੇ, ਆਪ ਮੰਡੀ ਦੇ ਵਿੱਚ ਵੇਚਣ, ਤਾਂ ਉਹਨਾਂ ਨੂੰ ਬਹੁਤ ਕਮਾਈ ਹੋ ਸਕਦੀ ਆ, ਵਧੀਆ ਕਮਾਈ ਹੋ ਸਕਦੀ ਆ। ਬਈਏ ਤਾਂ ਹੀ ਪੰਜਾਬ ਦੇ ਵਿੱਚ ਆ ਕੇ ਕਮਾਈਆਂ ਕਰ ਰਹੇ ਨੇ। ਉਹ ਮੰਡੀ 'ਚੋਂ ਸਸਤੀ ਲਿਆ ਕੇ ਰਿਟੇਲ ਦੇ ਵਿੱਚ ਮਹਿੰਗੀਆਂ ਸਬਜ਼ੀਆਂ ਵੇਚ ਕੇ ਇੱਥੇ ਕੋਠੀਆਂ ਲੈ ਰਹੇ ਨੇ ਅਤੇ ਆਪਣੇ ਲੋਕ ਵਿਦੇਸ਼ਾਂ ਨੂੰ ਜਾ ਰਹੇ ਨੇ।
ਮੈਂ ਤਾਂ ਘਰੇ ਬੈਠੀ ਦੀ ਬਾਹਲੀ ਹੋ ਗਈ।
ਤੇ ਗਮਲੇ ਦੇ ਵਿੱਚ ਲਾਇਆ ਹੋਇਆ ਆਪਣਾ ਸਦਾਬਹਾਰ ਦਾ ਬੂਟਾ ਤੇ ਇਹ ਭਰਿੰਡ ਬੂਟੀ ਆ। ਇਹ ਆਪਣੇ ਲਾਈ ਹੋਈ ਆ ਤੁਲਸੀ। ਤੁਲਸੀ ਆਪਣੇ ਤਿੰਨ ਪ੍ਰਕਾਰ ਦੀ ਆ। ਚੌਥੇ ਪ੍ਰਕਾਰ ਦੀ ਕਹਿੰਦੇ ਦੱਖਣ ਦੇ ਵਿੱਚ ਹੁੰਦੀ ਆ। ਤਿੰਨ ਪ੍ਰਕਾਰ ਦੀ ਤਾਂ ਆਪਣੇ ਪੰਜਾਬ ਦੇ ਵਿੱਚੋਂ ਹੀ ਮਿਲ ਜਾਂਦੀ ਆ। ਤੇ ਇਹ ਲਾਇਆ ਹੋਇਆ ਆਪਾਂ ਮਨੀ ਪਲਾਂਟ ਦਾ ਬੂਟਾ। ਮਨੀ ਪਲਾਂਟ ਦਾ ਬੂਟਾ ਬਹੁਤ ਭਾਰੀ ਹੋ ਗਿਆ ਸੀ, ਉਹਨੂੰ ਆਪਾਂ ਸਾਂਗਤਾ ਤੇ ਹੁਣ ਇਹ ਇਸ ਤਰ੍ਹਾਂ ਦਾ ਦਿਖਦਾ। ਤੇ ਇੱਧਰ ਲਾਇਆ ਹੋਇਆ ਆਪਾਂ ਐਲੋਵੇਰਾ, ਐਲੋਵੇਰਾ ਕੁਮਾਰ ਦਾ ਬੂਟਾ। ਇਹ ਕੁਮਾਰ ਦੇ ਬੂਟੇ ਨੇ ਆਪਣੇ।